ਇੱਦਾਂ ਬੋਲਣ ਲੱਗ ਪੈਣਾ।
ਪਰਮ ਸਨਮਾਨਯੋਗ ਗੁਰ ਪਿਆਰੀ ਗੁਰਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਤਿਗੁਰ ਜੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਵਡਭਾਗੇ ਹੋ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀਆਂ ਲਗਵਾ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ, ਸਤਿਗੁਰ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰ ਜੀ ਕਿਰਪਾ ਕਰਨ, ਇਸੇ ਤਰ੍ਹਾਂ ਨਾਮ ਸਿਮਰਨ ਦੀਆਂ ਦਾਤਾਂ ਬਖਸ਼ਣ। ਆਪਾਂ ਜੋ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾ ਕੇ ਮਨਾ ਰਹੇ ਹਾਂ ਤੇ ਭਗਤ ਜੀ ਜੋ ਨਾਮ ਸਿਮਰਨ ਬਾਰੇ ਜੋ ਜੁਗਤੀ ਦੱਸਦੇ ਨੇ, ਜੋ ਗੱਲ ਕਰ ਰਹੇ ਨੇ, ਭਗਤ ਰਵਿਦਾਸ ਜੀ ਨੇ ਜਗਿਆਸੂ ਤੋਂ ਪਹਿਲਾਂ ਮੰਗ ਆਤਮ ਸਮਰਪਣ ਦੀ ਕੀਤੀ। ਉਹਨਾਂ ਜਗਿਆਸੂ ਹੋਣ ਤੋਂ ਪਹਿਲਾਂ ਆਪਣਾ ਆਪ ਸਮਰਪਣ ਦੀ ਗੱਲ ਕੀਤੀ। ਉਹਨਾਂ ਨੇ ਇਸ ਨੂੰ ਸਰਨ ਵੀ ਕਿਹਾ। ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ ਮੇਰੀ। ਜਿਸ ਨੂੰ ਪਰਮਾਤਮਾ ਦੀ ਸ਼ਰਨ ਮਿਲ ਜਾਂਦੀ ਹੈ, ਉਹ ਸਾਰੇ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਭਗਤ ਜੀ ਫਰਮਾਉਂਦੇ ਨੇ, ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ। ਧਨਾਸਰੀ ਰਾਗ ਦੇ ਸ਼ਬਦ ਵਿੱਚ ਭਗਤ ਜੀ ਆਪਾ ਸੌਂਪਦੇ ਬੇਨਤੀ ਕਰਦੇ ਨੇ, ਬਹੁਤ ਜਨਮ ਬਿਸਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਭਗਤ ਰੂਪੀ ਸੁਹਾਗਣ ਨੂੰ ਪ੍ਰਮਾਤਮਾ ਅੱਗੇ ਤਨ ਮਨ ਅਰਪਣ ਕਰਨ ਨੂੰ ਕਿਹਾ ਗਿਆ ਹੈ। ਤਨ ਮਨ ਦੇਹ ਨ ਅੰਤਰ ਰਾਖੈ। ਡਾਕਟਰ ਦਰਸ਼ਨ ਸਿੰਘ ਨੇ ਰਵਿਦਾਸ ਬਾਣੀ ਦਾ ਅਧਿਐਨ ਕਰਦੇ ਹੋਏ ਲਿਖਿਆ ਹੈ ਕਿ ਬੁੱਧ ਮਤ ਵਿੱਚ ਬੁੱਧ ਬਣਨ ਲਈ ਮਹਾਤਮਾ ਬੁੱਧ, ਧਰਮ ਅਤੇ ਸੰਘ ਦੀ ਸ਼ਰਨ ਲੈਣੀ ਪਈ। ਉਸੇ ਤਰ੍ਹਾਂ ਰਵਿਦਾਸ ਜੀ ਨੇ ਵੀ ਪਰਮਾਤਮਾ, ਨਾਮ ਤੇ ਸਤ ਸੰਗਤ ਦੀ ਸ਼ਰਨ ਮੰਗੀ। ਭਗਤ ਜੀ ਨੇ ਜੀਵਨ ਮੁਕਤੀ ਦਾ ਆਧਾਰ ਪ੍ਰਭੂ ਦੀ ਆਰਾਧਨਾ ਨੂੰ ਮੰਨਿਆ ਹੈ। ਹਰੀ ਦਾ ਜਾਪ ਕਰਨ ਨਾਲ ਇਸ ਸੰਸਾਰ ਸਾਗਰ ਤੋਂ ਪਾਰ ਹੋਇਆ ਜਾਂਦਾ ਹੈ। ਹਰ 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 ਹਰੇ।
ਹਰ ਸਿਮਰਤ ਜਨ ਗਏ ਨਿਸਤਰਹਿ। ਰਹਾਉ। ਕਲਯੁਗ ਵਿੱਚ ਕੇਵਲ ਨਾਮ ਮਾਰਗ ਹੀ ਸਾਧਨਾ ਹੈ। ਕਲ ਕੇਵਲ ਨਾਮ ਆਧਾਰ। ਭਗਤ ਜੀ ਕਹਿੰਦੇ ਹਨ ਕਿ ਵਿਆਸ ਰਿਸ਼ੀ ਨੇ ਪੁਰਾਣਾਂ ਦੇ ਵੈਦ ਨੂੰ ਪੜ੍ਹਨ ਬਾਅਦ ਇਹ ਕਿਹਾ ਕਿ ਸਾਰੇ ਧਰਮ ਗ੍ਰੰਥ ਇਹ ਨਾਮ ਦੇ ਵੀ ਬਰਾਬਰ ਨਹੀਂ ਹਨ, ਇੱਕ ਨਾਮ ਦੇ ਵੀ ਬਰਾਬਰ ਨਹੀਂ ਹਨ। ਨਾਨਾ ਖਿਆਨ ਪੁਰਾਨ ਵੇਦ ਬਿਦ ਉਚਰਿਤਸ ਅਖਰ ਮਾਹੀ। ਨਾਨਾ ਖਿਆਨ ਪੁਰਾਨ ਵੇਦ ਬਿਦ ਚੌਤਿਸ ਅੱਖਰ ਮਾਹੇ, ਬਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਰ ਨਾਹੀ। ਭਗਤ ਜੀ ਨੇ ਆਪਣਾ ਜੀਵਨ ਅਨੁਭਵ ਦਿੱਤਾ ਹੈ ਕਿ ਮੈਂ ਵੀ ਇਸ ਦੇ ਸਹਾਰੇ ਭਵ ਸਾਗਰ ਤੋਂ ਪਾਰ ਹੋ ਗਿਆ ਹਾਂ। ਕਹਿ ਰਵਿਦਾਸ ਸਭੈ ਜਗ ਲੂਟਿਆ, ਹਮ ਤੋ ਏਕ ਰਾਮ ਕਹਿ ਛੁਟਿਆ। ਇੱਕ ਨਾਮ, ਇਹ ਨਾਮ ਕੀ ਹੈ? ਇਸ ਦਾ ਸਪਸ਼ਟ ਉੱਤਰ ਭਗਤ ਜੀ ਨੇ ਭਗਤ ਰਵਿਦਾਸ ਜੀ ਨੇ ਨਹੀਂ ਦਿੱਤਾ, ਪਰ ਇਹ ਜ਼ਰੂਰ ਲਿਖਿਆ ਹੈ ਕਿ ਇਹ ਇੱਕ ਸਹਿਜ ਕਿਰਿਆ ਹੈ। ਹਉ ਬਨਜਾਰੋ ਰਾਮ ਕੋ ਸਹਿਜ ਕਰੂੰ ਵਾਪਾਰ। ਮੈਂ ਰਾਮ ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ। ਇਸ ਸਹਿਜ ਕਿਰਿਆ ਦਾ ਵਰਣਨ ਵੀ ਭਗਤ ਵਰਣਨ ਵੀ ਕੀਤਾ ਹੈ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਵਰਨ ਬਾਣੀ ਸੋ ਜਸ ਪੂਰ ਰਾਖਿਓ। ਮਨ ਸੋ ਮਧੁ ਕਰ ਕਰੋ ਚਰਨ ਹਿਰਦੈ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਖ। ਰਵਿਦਾਸ ਜੀ ਦਾ ਇਹ ਕਥਨ ਸਮੇਂ ਦੇ ਸਥਾਪਿਤ ਧਰਮ ਨੂੰ ਚੁਣੌਤੀ ਹੈ। ਧਰਮੀ ਲੋਕ ਲੋਕਾਂ ਦੁਆਰਾ ਕੀਤੇ ਜਾਣ ਵਾਲੇ ਕਰਮ ਕਾਂਡਾਂ ਦਾ ਰੂਹਾਨੀ ਨਾਲ ਕੋਈ ਰੂਹਾਨੀਅਤ ਨਾਲ ਕੋਈ ਸੰਬੰਧ ਨਹੀਂ ਹੁੰਦਾ, ਸਗੋਂ ਇਹ ਕਰਮ ਕਾਂਡ ਮਨੁੱਖ ਦੀ ਹਉਮੈ ਵਿੱਚ ਵਾਧਾ ਕਰਦੇ ਹਨ, ਰੂਹਾਨੀ ਉੱਤਮੀ ਵਿੱਚ ਰੋਕ ਪਾਉਂਦਾ ਹੈ, ਰੂਹਾਨੀ ਉੱਨਤੀ ਵਿੱਚ ਰੋਕ ਪਾਉਂਦਾ ਹੈ। ਰਵਿਦਾਸ ਜੀ ਦੀ ਬਾਣੀ ਵਿੱਚ ਕਰਮ ਕਾਂਡਾਂ ਬਾਰੇ ਇਹ ਦ੍ਰਿਸ਼ਟੀਕੋਣ ਮਿਲਦਾ ਹੈ।
ਬਹੁ ਬਿਧ ਧਰਮ ਨਿਰੂਪੀਐ, ਕਰਤਾ ਦੀਸੈ ਸਭ ਲੋਏ। ਕਵਨ ਕਰਮ ਤੈ ਛੂਟੀਐ, ਜਿਹ ਸਾਧੈ ਸਭ ਸਿਧ ਹੋਏ। ਬਾਹਰ ਉਦਕ ਪਖਾਰੀਐ, ਘਟ ਭੀਤਰ ਬਿਬਧ ਵਿਕਾਰ। ਸੁਧ ਕਵਨ ਪਰ ਹੋਏਬੋ, ਸੁਚ ਕੁੰਚਰ ਬਿਧ ਵਿਵਹਾਰ। ਭਗਤ ਰਵਿਦਾਸ ਜੀ ਨੇ ਪੱਥਰ ਦੇ ਠਾਕੁਰ ਅਤੇ ਦੇਵਤਿਆਂ ਨੂੰ ਖੁਸ਼ ਕਰਨ ਲਈ ਚੜ੍ਹਾਈ ਜਾਣ ਵਾਲੀ ਸਮੱਗਰੀ ਉੱਪਰ ਵਿਅੰਗ ਲਿਆ ਹੈ। ਦੂਧ ਤਬਸਰੈ ਮਨੋ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਉ, ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਮੈਲਾਗਰ ਬੋਰੋ ਹੈ ਭੁਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਧੂਪ ਦੀਪ ਨੈਬੇਦਹਿ ਬਾਸਾ, ਕੈਸੇ ਪੂਜ ਕਰਹਿ ਤੇਰੀ ਦਾਸਾ। ਇਉਂ ਭਗਤ ਰਵਿਦਾਸ ਜੀ ਦੁਆਰਾ ਸਿਖਾਈ ਸਾਧਨਾ ਵਿੱਚ ਮੂਰਤੀ ਪੂਜਾ ਅਤੇ ਫਜ਼ੂਲ ਦੇ ਕਰਮ ਕਾਂਡਾਂ ਦਾ ਕੋਈ ਸਥਾਨ ਨਹੀਂ ਹੈ। ਪੂਜਾ ਦੀ ਅਸਲ ਵਿਧੀ ਆਤਮ ਸਮਰਪਣ ਨੂੰ ਹੀ ਮੰਨਿਆ ਗਿਆ ਹੈ। ਆਪਾ ਆਪ ਵਾਰਨਾ ਪੈਂਦਾ ਹੈ। ਤਨ ਮਨ ਅਰਪੂੰ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਹੋਰ ਸਭ ਕਰਮ ਕਾਂਡਾਂ ਦਾ ਕੋਈ ਅਰਥ ਨਹੀਂ ਰੱਖਦੇ। ਭਗਤ ਰਵਿਦਾਸ ਜੀ ਲਈ ਸਭ ਕਰਮ ਕਾਂਡਾਂ ਦਾ ਬਦਲ ਨਾਮ ਹੀ ਹੈ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਰਹਾਉ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ ਲੇਸ਼ ਟਕਾਰੇ। ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝੇ ਕਿਉ ਚਾਰੇ। ਭਗਤ ਜੀ ਨੇ ਭਗਤ ਕਬੀਰ ਜੀ ਅਤੇ ਨਾਮਦੇਵ ਜੀ ਦੀ ਮਿਸਾਲ ਦੁਆਰਾ ਵੀ ਨਾਮ ਦਾ ਮਹਾਤਮ ਦਰਸਾਇਆ ਹੈ। ਹਰ ਕੈ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮਦੇਉ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਨਾਮ ਸਿਮਰਨ ਪ੍ਰਭੂ ਪਿਆਰ ਵਿੱਚ ਪੈਦਾ ਹੁੰਦਾ ਹੈ। ਭਗਤ ਜੀ ਨੇ ਮੱਛੀ ਦੁਆਰਾ ਉਦਾਹਰਨ ਦੇ ਕੇ ਇਹ ਗੱਲ ਸਮਝਾਈ ਹੈ। ਮੀਨ ਪਕਰ ਫਾਕਿਓ ਔਰ ਕਾਟਿਓ, ਰਾਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤੋ ਨ ਵਿਸਾਰਿਓ ਪਾਨੀ।
ਭਗਤ ਰਵਿਦਾਸ ਜੀ ਨੇ ਪ੍ਰੇਮ ਭਗਤੀ ਦਾ ਬਿਆਨ ਕਰਦਿਆਂ ਪ੍ਰਭੂ ਪ੍ਰੇਮ ਵਿੱਚ ਬੜਾ ਮਹੱਤਵ ਦਿੱਤਾ ਹੈ। ਭਗਤ ਜੀ ਨੇ ਪ੍ਰੇਮ ਭਗਤੀ ਦੇ ਸਮਰਥਕ ਇਸ ਲਈ ਸਨ ਕਿ ਭਗਤ ਜੀ ਦੇ ਪ੍ਰਭੂ ਦੀ ਪ੍ਰੀਤ ਦਾ ਸੰਬੰਧ ਇੱਕ ਪੰਖੀ ਨਾਲ ਹੋਵੇ, ਜਿਵੇਂ ਮੱਛੀ ਅਤੇ ਪਾਣੀ, ਪਤੰਗੇ ਅਤੇ ਦੀਪ, ਚਕੋਰ ਅਤੇ ਚੰਨ ਦਾ ਪਿਆਰ ਹੁੰਦਾ ਹੈ, ਬਲਕਿ ਇਹ ਪਿਆਰ ਦੋ ਤਰਫਾ ਹੋਵੇ, ਜਿਵੇਂ ਮਾਤਾ ਤੇ ਬੱਚਾ ਬੱਚੇ ਦਾ ਅਤੇ ਪਤੀ ਤੇ ਪਤਨੀ ਦਾ ਹੁੰਦਾ ਹੈ। ਭਗਤ ਜੀ ਵੀ ਪ੍ਰਭੂ ਨਾਲ ਪਿਆਰ ਦੋ ਤਰਫਾ ਸੀ। ਇਸ ਬਿਆਨ ਨੂੰ ਉਹਨਾਂ ਆਪ ਕੀਤਾ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਕਹਿ ਰਵਿਦਾਸ ਛੂਟੇ ਬੋ ਕਵਨ ਗੁਣ। ਇਸ ਤਰ੍ਹਾਂ ਭਗਤ ਰਵਿਦਾਸ ਜੀ ਨੇ ਸਾਨੂੰ ਜੀਵਨ ਵਿੱਚ ਨਾਮ ਬਾਣੀ ਦੀ ਜੁਗਤੀ ਦੱਸੀ ਹੈ ਕਿ ਜੇ ਮਨੁੱਖਾ ਜਨਮ ਸਫਲ ਕਰਨਾ ਚਾਹੁੰਦਾ, ਜੇ ਜਨਮ ਮਰਨ ਤੋਂ ਛੁਟਕਾਰਾ ਚਾਹੁੰਦਾ ਏ, ਜੇ ਇਹ ਜੋ ਜੀਵਨ ਸਫਲਾ ਕਰਨਾ ਚਾਹੁੰਦਾ ਏ, ਤੇ ਪ੍ਰਭੂ ਪ੍ਰੇਮ ਭਗਤੀ।